ਸੈੱਟ ਹੋਣਗੇ, ਘਰ ਪਰਿਵਾਰ ਸੈੱਟ ਹੋਣਗੇ। ਤੇ ਕਰਦੇ ਅੱਜ ਕਾਫੀ ਟਾਈਮ ਬਾਅਦ ਵਲੌਗ ਦੀ ਸਟਾਰਟਿੰਗ। ਤੇ ਵੱਜ ਗਏ 11 ਤੇ ਮੈਂ ਕਿਹਾ ਅੱਜ ਖੁੱਡੇ ਖਾਡਿਆਂ ਦੀ ਸਟਾਰਟਿੰਗ ਕੀਤੀ ਸੀ, ਥੱਲੇ ਨਵੇਂ ਪਾਉਣੇ ਸੀ ਖੁੱਡੇ ਬਰਾਂਡੇ ਤੇ, ਤੇ ਉੱਥੇ ਖੁੱਡੇ ਖਾਡਿਆਂ ਦੀ ਸਟਾਰਟਿੰਗ ਕੀਤੀ ਸੀ। ਮੈਂ ਕਿਹਾ ਚਲ ਅੱਜ ਵਲੌਗ ਸ਼ੂਟ ਕਰ ਦਿੰਦੇ ਆ। ਮੈਂ ਕਾਫੀ ਟਾਈਮ ਹੋ ਗਿਆ ਵਲੌਗ ਪਾਇਆ ਨਹੀਂ, ਹੋ ਗਏ 6 ਮਹੀਨੇ ਹੋ ਗਏ ਹੋਣਗੇ ਯਾਰ ਮੈਂ ਕਹਿੰਦਾ। ਤੇ ਬਾਕੀ ਕੋਈ ਹੈ ਨਹੀਂ ਸੀਗਾ ਵੀਡੀਓ ਬਣਾਉਣ ਨੂੰ, ਤਾਂ ਕਰਕੇ ਕੋਈ ਬਣਾਇਆ ਨਹੀਂ। ਤੇ ਇੱਕ ਫੋਨ ਖਰਾਬ ਹੋ ਗਿਆ ਸੀ ਮੇਰਾ। ਤੇ ਹੋਰ ਤੇ ਦਿਖਾਉਣਾ ਤੁਹਾਨੂੰ ਖੁੱਡਿਆਂ ਦੀ ਵੀ ਸਟਾਰਟਿੰਗ ਵੀ ਕਿਵੇਂ ਕੀ ਕਿਵੇਂ ਕੁਛ ਬਣਾਉਂਦੇ ਆ। ਪੰਜ ਛੇ ਖੁੱਡੇ ਪਾਵਾਂਗੇ ਆਪਾਂ ਤੇ ਬਾਕੀ ਕਮਰਾ ਕੁਮਰਾ ਪਾਵਾਂਗੇ, ਵਧੀਆ ਬਣਾਵਾਂਗੇ ਸੈਟਅਪ ਆਪਾਂ। ਤੇ ਬਾਕੀ ਦੇਖਦੇ ਆ ਕੀ ਬਣਦਾ ਕਰਦਾ ਗਾ ਤੇ ਦਿਖਾਉਂਦੇ ਆ ਤੁਹਾਨੂੰ, ਬਣੇ ਰਹੋ ਵੀਡੀਓ ਨਾਲ। ਟਾਕੀਆਂ ਟੂਕੀਆਂ ਬਣਵਾ ਲਿਆਂਦੀਆਂ ਤੇ ਨਾਲੇ ਆਪਾਂ ਚੱਲਦੇ ਆ ਜਾਲੀਆਂ ਲੈਣ, ਗਰਿੱਲਾਂ ਜਿਹੜੀਆਂ ਲਾਉਣੀਆਂ ਖੁੱਡਿਆਂ ਦੇ ਵਿੱਚ ਹਵਾ ਕ੍ਰਾਸ ਖਾਤਰ, ਤੇ ਉਹ ਵੀ ਨਾਲੇ ਲੈ ਕੇ ਆਉਂਦੇ ਆ। ਤੇ ਬਣੇ ਰਹੋ ਵੀਡੀਓ ਨਾਲ। ਕਿ ਮਿੱਤਰੋ, ਆਪਣੇ ਕੋਲੇ ਆਹੀ ਕਬੂਤਰ ਜੇ ਰਹਿ ਗਏ ਸੀਗੇ, ਆਪਣੇ ਬਿਮਾਰੀ ਬਮੂਰੀ ਪੈ ਗਈ, ਬਿਮਾਰੀ ਪੈ ਗਈ ਸੀ ਘੁੰਮਣੀ ਕਬੂਤਰਾਂ ਨੂੰ, ਤੇ ਆਹੀ ਕਬੂਤਰ ਰਹਿ ਗਏ ਦੇਖ ਲਓ ਆਪਣੇ ਕੋਲੇ। ਤੇ ਦੂਜੇ ਖੁੱਡੇ 'ਚ ਕਬੂਤਰੀਆਂ ਰਹਿ ਗਈਆਂ, ਆਹ ਕਬੂਤਰ ਰਹਿ ਗਏ। ਕਾਫੀ ਕਬੂਤਰ ਸੀ ਆਪਣੇ ਕੋਲੇ, ਮਰ ਵਾਹਵਾ ਗਏ। ਦੂਜੇ ਖੁੱਡੇ ਵਾਲੇ ਵੀ ਤੁਹਾਨੂੰ ਦਿਖਾਉਣਾ ਇੱਕ ਮਿੰਟ। ਤੇ ਆਹ ਕਬੂਤਰੀਆਂ ਰਹਿ ਗਈਆਂ ਆਪਣੇ ਕੋਲੇ, ਵਿੱਚ ਕੁਛ ਨਾ ਕੁਛ ਬੱਚੇ ਨੇ ਜਿਹਦੇ ਬਾਜ਼ੀਆਂ ਬੂਜ਼ੀਆਂ ਛੱਡਣ ਵਾਲੇ ਆ 10-12। ਤੇ ਬਾਕੀ ਆਹੀ ਕਬੂਤਰ ਰਹਿ ਗਏ ਸੀਗੇ। ਤੇ ਆਪਣੇ ਕੋਲ ਬਾਹਲੇ ਕਬੂਤਰ ਮਰ ਗਏ ਤੇ ਬਿਮਾਰੀ ਪੈਣ ਕਾਰਨ ਮਰ ਗਏ ਸੀ ਕਬੂਤਰ ਯਾਰ। ਤੇ ਬਾਕੀ ਕੋਈ ਚੱਕਰ ਨਹੀਂ ਗੇ, ਕਬੂਤਰ ਆਪਣੇ ਹੈਗੇ ਆ ਯਾਰ ਬੇਲੀਆਂ ਕੋਲੇ ਲਾਏ ਵੇ, ਤੇ ਉੱਥੋਂ ਵੀ ਛੱਡ ਸਕਦੇ ਆ ਆਪਾਂ, ਕੋਈ ਵੱਡੀ ਚੱਕਰ ਵਾਲੀ ਗੱਲ ਨਹੀਂ ਗੀ। ਤੇ ਬਾਕੀ ਆਪਾਂ ਬਸ ਚੱਲਦੇ ਆਂਗੇ, ਨਾਲੇ ਤੁਹਾਨੂੰ ਖੁੱਡਿਆਂ ਖਾਡਿਆਂ ਦੀ ਸਟਾਰਟਿੰਗ ਦਿਖਾਉਂਦੇ ਆ ਵੀ ਕੀ ਹਿਸਾਬ ਕਿਤਾਬ ਆ, ਵੀ ਨਾਲੇ ਗਰਿੱਲਾਂ ਲੈਣ ਚੱਲਦੇ ਆ ਆਪਾਂ। ਗਰਿੱਲਾਂ ਗਰੁੱਲਾਂ ਲਿਆ ਕੇ ਫਿਰ ਤੁਹਾਨੂੰ ਦਿਖਾਵਾਂਗੇ ਘਰੇ ਆ ਕੇ। ਇੱਕ ਵਾਰੀ ਤੁਹਾਨੂੰ ਇੱਥੋਂ ਦਿਖਾ ਦਿੰਦੇ ਆ ਆਪਾਂ ਖੁੱਡੇ ਪਾਉਣ ਲੱਗੇ ਨੇ ਆਪਾਂ। ਤੇ ਉਹ ਦੇਖੋ ਇੱਕ ਕਰਾਦਾ ਹੀ ਲਾਇਆ ਹਜੇ ਕੰਧ ਦਾ, ਹਾਂ ਇੱਕ ਕਰਾਦਾ ਹੀ ਲਾਇਆ ਹਜੇ, ਉਹ ਕੌਲਾ ਕੱਢਤਾ ਉੱਥੇ ਤੱਕ ਆਪਣੇ ਖੁੱਡਿਆਂ ਦੀ ਐਂਡ ਆ ਜਾਊਗਾ। ਤੇ ਉਹ ਚਾਹ ਚੂਹ ਪੀ ਜਾਂਦੇ ਮਿਸਤਰੀ ਮੁਸਤਰੀ ਵਰਗੇ। ਤੇ ਬਾਕੀ ਕੋਈ ਨਹੀਂ, ਚੱਲਦੇ ਆ ਉਹਨਾਂ ਕੋਲ ਥੱਲੇ ਤੇ ਫਿਰ ਕਰਦੇ ਆ ਗੱਲਬਾਤ। ਜੀ ਆਹ ਟਾਕੀਆਂ ਦਾ ਆਪਣੀਆਂ ਆਹ ਪਈਆਂ, ਚਾਰ ਟਾਕੀਆਂ ਆਹ ਪਈਆਂ ਆਪਣੀਆਂ, ਤੇ ਇੱਕ ਟਾਕੀ ਪਈ ਆ ਤਾਹਾਂ। ਤੇ ਉਹ ਦੋ ਵੱਡੇ ਤਾਂ ਉਵੇਂ ਹੀ ਛੱਡ ਦੇਣੇ ਆਪਾਂ, ਬਿਮਾਰੀ ਪੈਣ ਕਾਰਨ ਉੱਥੇ ਜਾਨਵਰ ਉਵੇਂ ਹੀ ਛੱਡੇ ਵੇ ਆਪਣੇ, ਤੇ ਉਹ ਤਾਂ ਉੱਥੇ ਹੀ ਛੱਡ ਦੇਣੀਆਂ। ਤੇ ਬਾਕੀ ਆਹ ਟਾਕੀਆਂ ਚੈੱਕ ਕਰ ਲਓ ਆਪਣੀਆਂ, ਦੇਖੋ ਚੈੱਕ ਕਰਕੇ ਦੱਸਿਓ ਵੀ ਵਧੀਆ ਬਣੀਆਂ। ਇਹ 4 ਫੁੱਟ ਉੱਚੀਆਂ ਨੇ, 2 ਫੁੱਟ ਚੌੜੀਆਂ ਨੇ। ਆਹ ਕੁੰਡੀਆਂ ਵੀ ਲਵਾਤੀਆਂ ਵੀ ਜਦੋਂ ਅੰਦਰ ਅੰਦਰ ਜਾਂਦੇ ਆਪਾਂ ਖੁੱਡੇ 'ਚ ਵੀ ਬਾਹਰੋਂ ਨਹੀਂ ਰੱਸੀ ਰੁੱਸੀ ਬੰਨ੍ਹਣੀ ਪੈਂਦੀ ਹੈ, ਕੁੰਡੀਆਂ ਲਵਾਤੀਆਂ ਵੀ ਲਾ ਕੇ ਬੰਦਾ ਅੰਦਰ ਸੇਫਲੀ ਜਾ ਸਕਦਾ, ਕੋਈ ਕਬੂਤਰ ਨਹੀਂ ਬਾਹਰ ਨਿਕਲੂ। ਤੇ ਬਾਕੀ ਬਸ ਚੱਲਦੇ ਆਂ ਤਾਂ ਮਿਸਤਰੀ ਲਾਈ ਜਾਂਦਾ ਰਦੇ ਉਹਦੇ, ਤੇ ਫਿਰ ਇਹ ਤੋਂ ਬਾਅਦ ਚੱਲਦੇ ਆਂ ਆਪਾਂ ਉਹ ਲੈਣ, ਜਾਲੀਆਂ ਜਿਹੀਆਂ ਲੈਣ, ਤੇ ਮਿਲਦੇ ਆਂ ਫਿਰ, ਬਣੇ ਰਹੋ ਵੀਡੀਓ ਨਾਲ। ਲਓ ਵੀ ਮਿੱਤਰੋ, ਖੁੱਡੇ ਖਾਡੇ ਬਣਾਈ ਜਾਂਦੇ ਆਪਾਂ, ਤੇ ਜਿਵੇਂ ਤੁਹਾਨੂੰ ਦੱਸਿਆ ਸੀ ਤੇ ਲਾਈ ਜਾਂਦਾ ਮਿਸਤਰੀ। ਪੰਜ ਖੁੱਡੇ ਪਾਉਣੇ ਆ ਦੇਖੋ ਆਪਾਂ, ਇੱਕ ਇੱਥੇ ਵੀ ਇੱਟ ਧਰਨੀ ਆ ਵਿਚਾਲੇ, 4-4 ਫੁੱਟ ਹੀ ਪਾਇਆ ਆਪਾਂ ਚੌੜੇ, ਤੇ ਉਹ ਵੱਡਾ ਜੋੜਿਆ ਵਾ 8 ਫੁੱਟ ਰੱਖਦਾ ਖੁੱਡਾ, ਤੇ ਇੱਕ ਟਾਕੀ ਆਪਣੀ ਆਹ ਪਈ ਆ। ਤੇ ਬਾਕੀ ਬਸ ਆ ਮਗਰਲੀ ਕੰਧ ਕੱਢ ਕੇ ਜਿੱਥੇ ਜਾਲੀਆਂ ਲਾਉਣੀਆਂ ਆਪਾਂ, ਮਗਰਲੀ ਉਨੀ ਕੰਧ ਕੱਢ ਕੇ ਬਾਕੀ ਆ ਸਾਰਾ ਬਗਲ ਲਾਂਗੇ। ਤੇ ਇੱਥੇ ਤੱਕ ਆ ਜੂ ਆਪਣਾ 7.5 ਫੁੱਟ ਤੇ 7.5, 7 ਫੁੱਟ ਬਣ ਜੂਗਾ। ਤੇ ਉਹ ਇੱਥੇ ਤੱਕਰ ਵੀ ਮੂਹਰ ਨੂੰ ਲੰਬਾਈ ਖੁੱਡਿਆਂ ਦੀ, ਤੇ ਉਚਾਈ ਆਪਾਂ ਰੱਖਾਂਗੇ 6.5 ਫੁੱਟ ਉੱਚੀ, ਤੇ ਬਾਹਲੀ ਉੱਚੀ ਕਰਕੇ ਤਾਂ ਕੋਈ ਫਾਇਦਾ ਨਹੀਂਗਾ। ਤੇ ਬਾਕੀ ਆ ਕਰੀ ਕਰੀ ਜਾਂਦਾ ਮਿਸਤਰੀ, ਓਕੇ ਆ ਕੰਮ। ਉਧਰ ਇੱਟਾਂ ਢੋਈ ਜਾਂਦੇ ਆ, ਬਾਈ ਆ ਗਿਆ ਇੱਟਾਂ ਲੈ ਕੇ। ਤੇ ਬਾਕੀ ਮਿਲਦੇ ਆ ਤੁਹਾਡੇ ਨਾਲ। ਵੀ ਮਿੱਤਰੋ, ਇੰਨੀ ਕੁ ਕੰਧ ਕੱਢਤੀ ਮਿਸਤਰੀ ਨੇ, ਦਾੜੇ ਦੂੜੇ ਜਿਹੇ ਛੱਡਤੇ ਇਹਦੇ। ਤੇ ਬਾਕੀ ਇਹਨਾਂ ਕੋਲ ਬੰਦਾ ਘੱਟ ਅੱਜ ਇਹਨਾਂ ਕੋਲੇ, ਤੇ ਇੱਟਾਂ ਉੱਟਾਂ ਚੜਾਉਂਦੇ ਆ ਫਿਰ ਨਾਲ ਹੀ। ਤੇ ਬਾਕੀ ਕੋਈ ਨਹੀਂ, ਮਿਲਦੇ ਆ, ਦੇਖਦੇ ਆ ਕੀ ਬਣਦਾ ਕਰਦਾ। ਹਜੇ ਤਾਂ 2-2.5 ਘੰਟੇ ਪਏ ਦਿਨ ਛਿਪਣ ਚ, ਤੇ ਕੱਢਣਗੇ ਇੱਕ ਅੱਧੀ ਕੰਧ ਹੋਰ। ਤੇ ਆਹ ਇੰਨੀ ਕੁ ਕੰਧ ਕੱਢਤੀ, ਦੇਖ ਲਓ, 3.5, 4 ਫੁੱਟ ਵਾਂਗੂ ਕੱਢਤੀ। ਤੇ 6.5, 7 ਫੁੱਟ ਤੇ ਆਪਾਂ ਛੱਤ ਪਾਵਾਂਗੇ, ਤੇ ਵਧੀਆ ਉੱਚਾ ਰੱਖਾਂਗੇ ਵਿੱਚੋਂ ਵੀ ਸਿਰ ਸੁਰ ਨਾ ਲੱਗੇ ਨਾਲ ਤਾਂ। ਤੇ ਪੂਰੀ ਗੱਲਬਾਤ ਬਣਾਵਾਂਗੇ ਤੇ ਬਣੇ ਰਹੋ ਵੀਡੀਓ। ਮਿੱਤਰੋ, ਇੰਨੀ ਕੁ ਕੰਧ ਕੱਢਤੀ, ਮਾਰੋ ਨਿਗਾਹ ਇੱਧਰੋਂ ਉੱਧਰੋਂ, ਛੋਟੀ ਜਿਹੀ ਬਾਹਲੀ ਲੱਗਦੀ ਸੀ, ਇੰਨੀ ਕੰਧ ਕੱਢਤੀ ਸਾਰੇ ਖੁੱਡਿਆਂ ਦੀ, ਦੇਖ ਲਓ, ਮਾਰੋ ਨਿਗਾਹ। ਇੱਥੇ ਪਾਵਾਂਗੇ ਖੁੱਡੇ ਸੈੱਟ ਵੱਟ ਕਰਕੇ। ਤੇ ਟਾਕੀਆਂ ਟੁੱਕੀਆਂ ਦਾ ਮੇਰੇ ਖਿਆਲ ਮੈਂ ਕੱਲ੍ਹ ਨੂੰ ਕੁੱਲ੍ਹ ਹੀ ਰੱਖਾਂਗੇ। ਤੇ ਬਾਕੀ ਦੇਖਦੇ ਆ ਕੀ ਬਣਦਾ ਕਰਦਾ। ਰੌਸ਼ਨਦਾਨ ਵੀ ਲਿਆਂਦੇ ਸੀ ਆਪਾਂ, ਉਹ ਵੀਡੀਓ ਨਹੀਂ ਲਾ ਸਕਿਆ, ਫੋਨ ਮੈਂ ਘਰੇ ਰੱਖ ਗਿਆ, ਤੇ ਉਹ ਵੀ ਲੈ ਆਂਦੇ ਤੇ ਮਿਲਦੇ ਆ ਫਿਰ। ਬਾਕੀ ਮਿੱਤਰੋ, ਬਾਕੀ ਵਲੌਗ ਦੀ ਅਪਡੇਟ ਦਵਾਂਗੇ ਕੱਲ੍ਹ ਨੂੰ, ਤੇ ਖੁੱਡਿਆਂ ਦੀ ਅਪਡੇਟ ਦਵਾਂਗੇ ਕੱਲ੍ਹ ਨੂੰ ਆਪਾਂ, ਤੇ ਕੀ ਬਣਦਾ ਕਰਦਾ ਦੱਸਾਂਗੇ ਕੱਲ੍ਹ ਨੂੰ ਆਪਾਂ। ਤੇ ਇੱਕ ਕੰਧ ਕੱਢਤੀ ਖੁੱਡਿਆਂ ਵਾਲੀ, ਤੇ ਬਾਕੀ ਕੱਲ੍ਹ ਨੂੰ ਤੁਹਾਨੂੰ ਵਲੌਗ ਦੇ ਨਾਲ ਸ਼ੇਅਰ ਕਰ ਦਿਆਂਗੇ ਸਾਰਾ ਅੱਜ।